ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਮੈਂ ਗੁਰਮੇਲ ਸਿੰਘ ਗੋਪੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ। ਮੈਂ ਇੱਕ ਲੱਖਾ ਸਿੰਘ ਸਿਧਾਣੇ ਦੇ ਉੱਤੇ ਗੁੱਸਾ ਕੱਢ ਰਿਹਾ ਆਪਦਾ, ਜੋ ਮੈਨੂੰ ਨਿੱਜੀ ਗੁੱਸਾ ਆਇਆ ਕਿ ਇਹਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਵੀਹਵੀਂ ਸਦੀ ਦੇ ਮਹਾਨ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਨਾਂ ਲੈ ਕੇ ਰੋਡੇ ਪਿੰਡ ਨੂੰ ਟਾਰਗੇਟ ਕੀਤਾ, ਇੱਕ ਰੋਡੇ ਪਿੰਡ ਦੀ ਬਦਨਾਮੀ ਕੀਤੀ ਆ। ਇਹ ਰੋਡੇ ਪਿੰਡ ਦੀ ਬਦਨਾਮੀ ਕਰਵਾਈ ਸਾਡੇ ਪਿੰਡ ਦੇ ਪਿਛਲੇ ਪੰਜ ਸਾਲ ਸਰਪੰਚ ਰਹਿ ਚੁੱਕੇ ਨੇ, ਜੋ ਰੋਡੇ ਖੁਰਦ ਦੇ ਸਰਪੰਚ ਨੇ, ਉਹਨਾਂ ਨੇ ਕਰਵਾਈ ਆ, ਆਸ਼ਕੇ ਉਹਨਾਂ ਦੇ, ਜਿਨ੍ਹਾਂ ਨੂੰ ਪੰਜ ਸਾਲ ਸਰਪੰਚੀ ਦਿੱਤੀ ਤੇ ਉਹਨਾਂ ਨੇ ਲੱਖੇ ਸਿਧਾਣੇ ਨੂੰ ਪੈਸੇ ਦੇ ਕੇ, ਦਸ ਵੀਹ ਹਜ਼ਾਰ ਰੁਪਈਆ ਦੇ ਕੇ ਰੋਡੇ ਪਿੰਡ ਦੀ ਮਿੱਟੀ ਮਿੱਟੀ ਪਟਾਈ ਆ। ਇਹ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ, ਜੋ ਪਿਛਲੇ ਪੰਜ ਸਾਲ ਸਰਪੰਚੀ ਕਰਕੇ ਗਏ ਨੇ, ਜਿਨ੍ਹਾਂ ਨੇ ਰੋਡੇ ਪਿੰਡ ਨੂੰ ਬਹੁਤ ਮਾਣ ਸਨਮਾਨ ਦਵਾਤਾ। ਭਾਈ ਲੱਖਾ ਸਿਆਂ, ਤੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਂ ਲੈ ਕੇ ਰੋਡੇ ਪਿੰਡ ਨੂੰ ਟਾਰਗੇਟ ਕੀਤਾ ਤੇ ਰੋਡੇ ਪਿੰਡ ਨੂੰ ਬਦਨਾਮ ਕੀਤਾ, ਠੀਕ ਹੈ, ਬਹੁਤ ਤੇਰੀ ਮਾੜੀ ਗੱਲ ਆ। ਤੂੰ ਕੋਈ ਐਡਾ ਸਮਾਜ ਸੇਵੀ ਨਹੀਂਗਾ। ਜੇ ਤੂੰ ਸਮਾਜ ਸੇਵੀ ਹੁੰਦਾ ਤਾਂ ਤੈਨੂੰ ਦੋ ਵੇਰਾਂ ਬਠਿੰਡੇ ਤੋਂ ਜਨਤਾ ਨਕਾਰਦੀ ਨਾ। ਜੇ ਤੂੰ ਪੰਥ ਦਾ ਹੁੰਦਾ ਬੰਦਾ, ਜੇ ਤੂੰ ਕੌਮ ਦਾ ਬੰਦਾ ਹੁੰਦਾ, ਤੈਨੂੰ ਦੋ ਵੇਰਾਂ ਨਾ ਹਰਾਉਂਦੇ ਇੱਥੋਂ। ਕੌਮ ਦੀ ਗੱਲ ਕਰਨ ਵਾਲੇ ਸੀਗੇ ਭਾਈ ਬੇਅੰਤ ਸਿੰਘ, ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਦੇ ਪਰਿਵਾਰ ਨੂੰ ਫਰੀਦਕੋਟ ਹਲਕੇ ਨੇ ਬਹੁਤ ਵੱਡਾ ਫਤਵਾ ਦਿੱਤਾ। ਕੌਮ ਦੀ ਗੱਲ ਕਰਨ ਵਾਲਾ ਸੀ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਨੇ ਜਿਨ੍ਹਾਂ ਨੂੰ ਖਡੂਰ ਸਾਹਿਬ ਨੇ ਬਹੁਤ ਵੱਡਾ ਫਤਵਾ ਦਿੱਤਾ। ਉਹ ਹੁੰਦੇ ਕੌਮ ਦੀਆਂ ਗੱਲਾਂ ਕਰਨ ਵਾਲੇ। ਤੂੰ ਕੋਈ ਕੌਮ ਦੀ ਗੱਲ ਕਰਨ ਵਾਲਾ ਨਹੀਂ ਲੱਖਾ ਸਿੰਘ ਸਿਧਾਣਾ ਵਾਲਿਆ, ਠੀਕ ਹੈ। ਮੈਨੂੰ ਤੇਰੇ ਤੇ ਗੁੱਸਾ ਆਇਆ। ਤੂੰ ਜੇ ਤੇਰੇ ਨਾਲ ਰੌਲਾ ਸੀ ਤੇਰਾ ਕੋਈ ਗੁਰਜੰਟ ਸਿੰਘ ਭੁੱਟੋ ਨਾਲ, ਉਹ ਬੈਠਾ ਰੋਡੇ ਪਿੰਡ ਆ ਕੇ ਤੂੰ ਉਹਦੇ ਮਾਰਦਾ ਗੋਲੀ, ਠੀਕ ਹੈ। ਜਿਨ੍ਹਾਂ ਨੇ ਤੈਨੂੰ ਪੈਸੇ ਦੇ ਕੇ ਬੁਲਾਇਆ, ਜੇ ਉਹਨਾਂ ਦਾ ਕੋਈ ਰੌਲਾ ਗੁਰਜੰਟ ਸਿੰਘ ਭੁੱਟੋ ਦਾ, ਤੇ ਉਹ ਮਾਰਨ ਜਾ ਕੇ ਗੋਲੀ ਗੁਰਜੰਟ ਸਿੰਘ ਭੁੱਟੋ ਦੇ, ਠੀਕ ਹੈ। ਪਰ ਯਾਰ ਰੋਡੇ ਪਿੰਡ ਦੀ ਬਦਨਾਮੀ ਕਿਉਂ ਕਰ ਰਹੇ ਆ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਪਿੰਡ, ਠੀਕ ਆ। ਲੱਖਾ ਸਿੰਘ, ਤੂੰ ਸੰਤਾਂ ਦੇ ਪਿਸ਼ਾਬ ਵਰਗਾ ਨਹੀਂਗਾ ਤੇ ਤੂੰ ਸੰਤਾਂ ਦਾ ਨਾਂ ਲੈ ਕੇ ਸੰਤਾਂ ਨੂੰ ਟਾਰਗੇਟ ਕੀਤਾ। ਇਹ ਮੈਨੂੰ ਮੇਰਾ ਗੁੱਸਾ ਸੀ ਤੇਰੇ ਤੇ, ਮੈਂ ਗੁੱਸਾ ਕੱਢਿਆ। ਤੂੰ ਮੈਨੂੰ ਮਾਰਦੀ, ਮੈਨੂੰ ਕੁੱਟ ਲਈ, ਮੈਂ ਰੋਡੇ ਪਿੰਡ ਹੀ ਰਹਿਣਾ, ਦਸ ਪੰਦਰਾਂ ਹਜ਼ਾਰ ਦੇ ਮੋਟਰਸਾਈਕਲ ਤੇ ਮੈਂ ਸਫ਼ਰ ਕਰਦਾ, ਕੋਈ ਮੇਰੇ ਕੋਲੇ ਬੁਲਟ ਪ੍ਰੂਫ ਗੱਡੀ ਨਹੀਂ। ਤੇਰੇ ਕੋਲੇ ਤਾਂ ਗੱਡੀਆਂ ਬਣਾਈਆਂ ਹੋਈਆਂ, ਠੀਕ ਹੈ। ਤੂੰ ਤੇਰਾ ਕੰਮ ਚੱਲਦਾ, ਤੂੰ ਚਲਾਈ ਚੱਲ, ਸਾਨੂੰ ਕੋਈ ਗੁੱਸਾ ਨਹੀਂਗਾ। ਤੇਰਾ ਕੰਮ ਚਲਾਇਆ, ਪੈਸੇ ਕਮਾਉਣ ਦਾ ਢੰਗ ਬਣਾਇਆ ਵਾ ਇੱਕ, ਤੂੰ ਕੋਈ ਬਾਹਲਾ ਵੱਡਾ ਸਮਾਜ ਸੇਵੀ ਨਹੀਂਗਾ। ਪੈਸੇ ਬਣਾਉਣ ਦਾ ਤੇਰਾ ਢੰਗ ਬਣਾਇਆ, ਤੂੰ ਬਣਾਈ ਚੱਲ, ਅੱਗੇ ਦੁਨੀਆ ਥੋੜੀ ਬਣਾਈ ਜਾਂਦੀ ਆ। ਪਰ ਯਾਰ ਤੂੰ ਕਮ ਸੇ ਕਮ ਤੂੰ ਰੋਡੇ ਪਿੰਡ ਨੂੰ ਤਾਂ ਨਾ ਬਦਨਾਮ ਕਰ ਯਾਰ। ਤੂੰ ਸੰਤਾਂ ਦਾ ਮਹਾਨ ਪਿੰਡ ਆ ਯਾਰ, ਕਿੱਡਾ ਕੌਮ ਦੀ ਗੱਲ ਤਰੱਕੀ ਕੀਤੀ ਆ ਯਾਰ, ਕੌਮ ਦੀ ਗੱਲ ਕੀਤੀ ਉਹ ਸੰਤਾਂ ਨੇ, ਕੌਮ ਦੀ ਲੜਾਈ ਲੜੀ ਆ ਯਾਰ ਉਹ ਸੰਤਾਂ ਨੇ, ਠੀਕ ਹੈ। ਤੂੰ ਉਹਨਾਂ ਦਾ ਨਾਂ ਲੈ ਕੇ ਰੋਡੇ ਪਿੰਡ ਨੂੰ ਟਾਰਗੇਟ ਕਰਦਾ ਯਾਰ। ਜੇ ਤੈਨੂੰ ਇਹ ਸਾਡੇ ਪਿੰਡ ਵਾਲਿਆਂ ਨੇ ਤੈਨੂੰ ਫੋਨ ਲਾ ਕੇ ਸਾਰਾ ਕੁਝ ਕਹਿ ਹੀ ਦਿੱਤਾ ਸੀਗਾ। ਦੂਜੀ ਗੱਲ ਮੈਂ ਗੱਲ ਕਰਦਾ, ਉਹ ਜੇ ਇਹ ਕਹਿੰਦਾ ਪ੍ਰਵਾਸੀ ਆ ਲੱਖਾ ਸਿਧਾਣਾ, ਕਹਿੰਦਾ ਇਹ ਪ੍ਰਵਾਸੀ ਆ, ਇਹ ਪ੍ਰਵਾਸੀ ਨਹੀਂ ਗੇ, ਇਹ ਭਗਤ ਕਬੀਰ ਦੀ ਔਲਾਦ ਦੇ ਵਿੱਚੋਂ ਆ। ਭਗਤ ਕਬੀਰ ਇੱਕ ਭਗਤ ਹੋਏ ਆਪਣੀ ਕੌਮ ਦੇ, ਠੀਕ ਹੈ, ਭਗਤ ਕਬੀਰ ਦੀ ਔਲਾਦ ਦੇ ਵਿੱਚੋਂ ਆ। ਬਾਈ ਸਾਹਿਬ, ਗੱਲ ਕਰਨ ਤੋਂ ਪਹਿਲਾਂ ਅਗਲੇ ਦਾ ਪਰਿਵਾਰ ਦਾ ਵੈਰੀਫਿਕੇਸ਼ਨ ਕਰਦਾ ਤੂੰ, ਫੇਰ ਤੂੰ ਬੋਲਦਾ, ਠੀਕ ਹੈ। ਸਾਡੇ ਦੋ ਹੀ ਐਸੀ ਘਰ ਸੀਗੇ, ਇੱਕ ਇਹਨਾਂ ਨੇ ਖਲਿਆਰਤਾ, ਇੱਕ ਉਹ ਗੁਰਜੰਟ ਸਿੰਘ ਨੇ ਖਲਿਆਰਤਾ, ਠੀਕ ਹੈ। ਹਾਂ, ਪਰ ਬਹੁਤ ਮਾੜੀਆਂ ਗੱਲਾਂ ਤੇਰੀਆਂ ਏ। ਇਹਦੇ ਵਿੱਚ ਤੂੰ ਗਲਤ ਕੰਮ ਕੀਤਾ, ਗਲਤ ਨੂੰ ਗਲਤ ਕਵਾਂਗੇ। ਤੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਾ ਨਾਂ ਨਹੀਂ ਲੈਣਾ ਸੀਗਾ, ਸਾਨੂੰ ਇਹ ਚੀਜ਼ ਦੀ ਠੇਸ ਪਹੁੰਚੀ ਆ, ਠੀਕ ਹੈ, ਸਾਡੇ ਹਿਰਦੇ ਵਲੂੰਧਰੇ ਗਏ ਆ। ਅਸੀਂ ਮੈਂ ਤੇਰੇ ਤੇ ਗੁੱਸਾ ਕੱਢਿਆ, ਪਰ ਜਿਹੜੇ ਕਮੈਂਟ ਕਰਕੇ ਕੱਲ੍ਹ ਦੇ ਗਲਤ ਕਮੈਂਟ ਪਾਈ ਜਾਂਦੇ ਆ ਕਿ ਉਹਨਾਂ ਦੇ ਘਰਾਂ ਦੇ ਵਿੱਚ ਪ੍ਰਵਾਸੀ ਬੰਦੇ ਨਹੀਂ ਰੱਖੇ, ਰੋਟੀਆਂ ਲਾਹੁਣ ਨੂੰ ਨਹੀਂ ਰੱਖੇ, ਕਿ ਗੋਹਾ ਕੂੜਾ ਕਰਨ ਨੂੰ ਨਹੀਂ ਰੱਖੇ, ਖੇਤੀ ਦਾ ਕੰਮ ਕਰਨ ਨੂੰ ਨਹੀਂ ਰੱਖੇ। ਦੂਜੀ ਗੱਲ, ਆਪਣੇ ਅੰਗਰੇਜ਼ ਦੇਸ਼ ਦੇ ਵਿੱਚੋਂ ਨਕਾਰੇ ਵੇ ਸੀ, ਆਪਾਂ ਦੇਸ਼ ਦੇ ਵਿੱਚੋਂ ਅੰਗਰੇਜ਼ਾਂ ਨੂੰ ਬਾਹਰ ਕੱਢਿਆ ਸੀ। ਤੇ ਕਿਹੜੇ ਜਿਹੜੇ ਕਮੈਂਟ ਕਰਦੇ ਆ, ਕੱਲ੍ਹ ਦੇ ਕਮੈਂਟ ਪਾਈ ਜਾਂਦੇ ਆ, ਉਹਨਾਂ ਦੇ ਕੋਈ ਬੱਚੇ ਉੱਥੇ ਦੇਸਾਂ ਪ੍ਰਦੇਸਾਂ ਦੇ ਵਿੱਚ ਨਹੀਂ ਗਏ? ਉਹ ਵੀ ਦੇਸ਼ ਆਪਣੇ ਪੰਜਾਬ ਚੋਂ, ਆਪਣੇ ਇੰਡੀਆ ਚੋਂ, ਆਪਣੇ ਭਾਰਤ ਚੋਂ ਕੱਢੇ ਵੇ ਆ ਲੋਕ, ਗੋਰੇ ਆ ਜਿਹੜੇ, ਤੇ ਆਪਣੇ ਜਾ ਕੇ ਉੱਥੇ ਗੋਰਿਆਂ ਦੇ ਭਾਂਡੇ ਧੋਂਦੇ ਆ, ਗੋਰਿਆਂ ਦੇ ਥੱਲੇ ਕੰਮ ਕਰਦੇ ਆ। ਉੱਥੇ ਕਿਉਂ ਨਹੀਂ ਤੂੰ ਬੋਲਦਾ? ਉਹ ਗੱਲਾਂ ਕਿਉਂ ਨਹੀਂ ਕਰਦਾ? ਠੀਕ ਹੈ, ਇਹ ਭਗਤ ਕਬੀਰ ਦੇ ਪਰਿਵਾਰ ਦੇ ਵਿੱਚੋਂ ਆ, ਭਗਤ ਕਬੀਰ ਦੀ ਅੰਸ਼ ਦੇ ਵਿੱਚੋਂ ਪਰਿਵਾਰ ਆ। ਇਹ ਚਾਲੀ ਸਾਲ ਦਾ ਰਹਿ ਰਿਹਾ ਗੁਰੂ ਨਾਨਕ ਕਾਲਜ ਰੋਡੇ, ਉਹਦੇ ਵਿੱਚ ਨੌਕਰੀ ਕਰ ਰਿਹਾ ਆਪ। ਉਹਦਾ ਪਰਿਵਾਰ ਪੜ੍ਹਿਆ ਲਿਖਿਆ ਪਰਿਵਾਰ ਆ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨਾ ਮੈਨੂੰ ਗੁੱਸਾ ਸੀਗਾ ਲੱਖੇ ਸਿਧਾਣੇ ਤੇ, ਇਹਨੇ ਸੰਤਾਂ ਦੇ ਨਾਂ ਲੈ ਕੇ ਰੋਡੇ ਪਿੰਡ ਨੂੰ ਟਾਰਗੇਟ ਕੀਤਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।